ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਕਿ ਤੁਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੇਖਿਆ ਸੀਗਾ ਕਿੱਦਾਂ ਆਪਾਂ ਅਪਲਾਈ ਕਰ ਸਕਦੇ ਆ ਵੀਜ਼ਾ, ਤੇ ਇੱਕ ਸਾਰਾ Process ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ। ਕਾਫੀ ਵੀਰਾਂ ਦੇ ਕਮੈਂਟ ਵੀ ਆਏ ਸੀ ਵੀ ਅਸੀਂ ਕਿੱਦਾਂ ਅਪਲਾਈ ਕਰ ਸਕਦੇ ਹਾਂ, ਮੇਰਾ ਅਪਲਾਈ ਕਰ ਦਿਓ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੋ ਜੋ Process ਮੈਂ ਦੱਸਿਆ, ਤੁਸੀਂ ਵੀ ਉਦਾਂ ਹੀ ਅਪਲਾਈ ਕਰਨਾ। ਮੈਂ ਵੀ ਉਦਾਂ ਹੀ ਅਪਲਾਈ ਕੀਤਾ ਸੀਗਾ ਆਪਣਾ ਵੀਜ਼ਾ। ਤੇ ਉਸ ਤੋਂ ਬਾਅਦ ਕੀ ਆ ਵੀ ਆਪਾਂ ਜਦੋਂ ਆਪਣਾ ਵੀਜ਼ਾ ਅਪਲਾਈ ਹੋ ਜਾਂਦਾ ਵਾ, ਉਹਦੀ ਅੱਗੇ ਰਿਕੁਆਇਰਮੈਂਟ ਕੀ ਆ, ਕਿੱਦਾਂ ਆਪਾਂ ਅੱਗੇ ਦਾ Process ਕਰਨਾ ਵਾ। ਮੰਨ ਲਓ ਤੁਹਾਡਾ ਜਿਹੜਾ ਵੀਜ਼ਾ ਅਪਲਾਈ ਹੋ ਗਿਆ, ਉਸ ਤੋਂ ਬਾਅਦ ਇੱਕ ਤੁਹਾਨੂੰ ਲੈਟਰ ਆਏਗਾ, ਆਫਰ ਲੈਟਰ, ਉਹਦੇ ਵਿੱਚ ਸਾਰਾ Process ਦੱਸਿਆ ਜਾਊਗਾ ਤੇ ਕੀ ਕੀ ਅੱਗੇ ਟਰਮ ਐਂਡ ਕੰਡੀਸ਼ਨ ਨੇ, ਉਹ ਵੀ ਤੁਹਾਨੂੰ ਅੱਜ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ। ਤੇ ਜਿਹੜੀਆਂ ਟਰਮ ਐਂਡ ਕੰਡੀਸ਼ਨ ਨੇ, ਪਹਿਲਾਂ ਤਾਂ ਤੁਹਾਡੀ ਜਿਹੜੀ ਉਮਰ ਹੋਣੀ ਚਾਹੀਦੀ ਆ, ਉਹ 18 ਸਾਲ ਤੋਂ ਲੈ ਕੇ 30 ਸਾਲ ਦੀ ਹੋਣੀ ਚਾਹੀਦੀ ਆ। ਅਗਰ ਤੁਸੀਂ 31ਵੇਂ ਸਾਲ ਦੇ ਵਿੱਚ ਵੀ ਹੋ ਤਾਂ ਵੀ ਤੁਹਾਡਾ ਵੀਜ਼ਾ ਰਿਜੈਕਟ ਹੋ ਜਾਣਾ ਵਾ। ਇੱਕ ਵੀਰ ਦਾ ਮੈਨੂੰ ਫੋਨ ਵੀ ਆਇਆ ਸੀਗਾ, ਉਹ ਕਹਿੰਦੇ ਵੀਰਾ, ਉਹ ਵੀਰ ਨੇ ਕਿਹਾ ਸੀਗਾ ਵੀ ਮੇਰਾ ਨਾ Process ਅੱਗੇ ਜਾ ਕੇ ਹੋ ਨਹੀਂ ਰਿਹਾ ਹੈਗਾ। ਉਹਦਾ ਕਾਰਨ ਸੀਗਾ, ਉਹ ਵੀਰ ਨੇ ਫਿਰ ਦੱਸਿਆ ਵੀ ਮੇਰੀ ਉਮਰ ਵੱਧ ਆ। ਤੇ ਫਿਰ ਮੈਂ ਉਹਨਾਂ ਨੂੰ ਵੀ ਦੱਸਿਆ ਸੀਗਾ, ਮੈਂ ਕਿਹਾ ਵੀ ਤੁਹਾਡੀ ਉਮਰ ਘੱਟੋ ਘੱਟ 30 ਸਾਲ ਹੋਣੀ ਚਾਹੀਦੀ ਆ, ਤੇ ਅਗਰ ਤੁਹਾਡੀ 18 ਤੋਂ ਲੈ ਕੇ 30 ਸਾਲ ਦੇ ਵਿੱਚ ਵਿੱਚ ਆ, ਤੁਸੀਂ ਇਹ Process ਕਰ ਸਕਦੇ ਹੋ। ਹੁਣ ਇਹ ਜਿਹੜਾ ਅੱਗੇ ਦਾ Process ਆ, ਮੰਨ ਲਓ ਵੀਜ਼ਾ ਅਪਲਾਈ ਕਰਤਾ ਤੁਸੀਂ, ਜਿਹੜਾ ਲੋਟਰੀ ਤੁਹਾਡਾ ਟਿਕਟ ਆ, ਲੋਟਰੀ ਟਿਕਟ ਤੁਹਾਡੀ ਪੈ ਚੁੱਕੀ ਆ ਤੇ $25 ਤੁਸੀਂ ਪੇ ਕਰਨੇ ਆ, ਜਿਹੜੇ ਇਹਦੀ ਫੀਸ ਆ ਜੋ ਕਿ ਨਾਟ ਰਿਫੰਡੇਬਲ ਆ, ਉਹ ਤੁਹਾਨੂੰ ਵਾਪਸ ਨਹੀਂ ਮਿਲਣੀ ਹੈਗੀ। ਯਾਨੀ ਕਿ ਆਪਣਾ 1700-1800 ਰੁਪਈਆ ਮੈਕਸਿਮਮ, ਮੈਨੂੰ ਲੱਗਦਾ 1600 ਰੁਪਈਆ ਹੋਊਗਾ, ਕਿਉਂਕਿ ਮੈਂ ਦੇਖਿਆ ਸੀ ਗੂਗਲ ਕਰਕੇ, ਤੇ ਉਹ ਤੁਹਾਡੀ ਸੀ ਹੈਗੀ ਆ। ਤੇ ਹੁਣ ਜਿਹੜੀ ਜਿਹੜੀ ਰਿਕੁਆਇਰਮੈਂਟ ਆ ਅੱਗੇ, ਉਹ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਕੀ ਕੀ ਤੁਹਾਨੂੰ ਅੱਗੇ ਮੰਨ ਲਓ ਤੁਹਾਡਾ ਵੀਜ਼ਾ ਅਪਲਾਈ ਹੁੰਦਾ ਵਾ। ਤੇ ਇਹਨਾਂ ਨੇ ਜਿਹੜਾ ਲਿਖਿਆ ਹੋਇਆ ਵਾ, ਪਹਿਲਾਂ ਤਾਂ ਇੱਥੇ ਵੈਬਸਾਈਟ ਵੀ ਮੈਂ ਲਿੰਕ ਵੀ ਪਾ ਦੂੰਗਾ ਤੇ ਇਹਦੀਆਂ ਸਕਰੀਨਸ਼ਾਟ ਵੀ ਪਾ ਦੂੰਗਾ ਵੀ ਕੀ ਕੀ ਇਹਨਾਂ ਦੇ ਜਿਹੜੇ Process ਦੇ ਵਿੱਚ ਅੱਗੇ ਅੱਗੇ ਜੋ ਕਾਰਵਾਈ ਪਾਉਣੀ ਇਹਨਾਂ ਨੇ। ਇੱਕ ਜਿਹੜੀ ਇਹ ਕਹਿੰਦੇ ਤੁਹਾਨੂੰ ਆਈਲੈਟਸ ਆਉਣੀ ਚਾਹੀਦੀ ਹੈ, ਮਤਲਬ ਇੰਗਲਿਸ਼ ਆਉਣੀ ਚਾਹੀਦੀ ਆ, ਤੇ ਤੁਸੀਂ ਪਲੱਸ 2 ਤੋਂ ਬਾਅਦ ਕੋਈ ਨਾ ਕੋਈ ਡਿਪਲੋਮਾ ਕੀਤਾ ਹੋਣਾ ਚਾਹੀਦਾ, ਜਿਵੇਂ ITI ਹੋ ਗਿਆ ਜਾਂ ਤੁਸੀਂ ਮਤਲਬ ਅੱਗੇ ਗ੍ਰੈਜੂਏਸ਼ਨ ਤੋਂ ਬਾਅਦ ਆਪਾਂ ਜਿਹੜਾ ਵੀ ਕਰਦੇ ਆ ਕੋਰਸ, ਉਹ ਹੋਣੇ ਚਾਹੀਦੇ ਆ। ITI ਹੋਵੇ ਜਾਂ ਕੋਈ ਹੋਰ, ਜਿਵੇਂ ਪਲੱਸ 2 ਤੋਂ ਬਾਅਦ ਆਪਾਂ BA ਕਰ ਲੈਂਦੇ ਆ, MA ਕਰ ਲੈਂਦੇ ਆ ਨਾ, ਉਦਾਂ ਦਾ ਰਿਕੁਆਇਰਮੈਂਟ ਇਹਨਾਂ ਦੀ ਹੈਗੀ ਆ ਵੀ ਉਹ ਵੀ ਹੋਣੀ ਚਾਹੀਦੀ ਆ। ਇਹਨਾਂ ਦੀ ਰਿਕੁਆਇਰਮੈਂਟ ਆ, ਜੋ ਜੋ ਇਹਨਾਂ ਦੀਆਂ ਪਾਲਿਸੀਆਂ ਨੇ, ਤੇ ਉਹ ਮੈਂ ਤੁਹਾਨੂੰ ਦੱਸ ਰਿਹਾ। ਤੇ ਇਸ ਤੋਂ ਬਾਅਦ ਇਹਨਾਂ ਨੇ ਦੱਸਿਆ ਹੋਇਆ, ਜੇ ਤੁਸੀਂ ਆਸਟ੍ਰੇਲੀਆ ਦੇ ਵਿੱਚ ਜਾਣਾ ਵਾ, ਘੱਟੋ ਘੱਟ ਤੁਹਾਡੇ ਅਕਾਊਂਟ ਦੇ ਵਿੱਚ ਜਿਹੜਾ ਫੰਡ ਹੋਣਾ ਚਾਹੀਦਾ, ਇਹਨਾਂ ਨੇ ਇੱਥੇ ਦੱਸਿਆ AUD। AUD ਮਤਲਬ ਇੰਡੀਆ ਦੇ ਮੈਕਸਿਮਮ 2 ਲੱਖ 80 88 ਹਜ਼ਾਰ ਬਣਦੇ ਆ, ਤੁਸੀਂ 3 ਕੁ ਲੱਖ ਮੰਨ ਕੇ ਚੱਲੋ ਵੀ 3 ਕੁ ਲੱਖ ਤੁਹਾਡੇ ਅਕਾਊਂਟ ਦੇ ਵਿੱਚ ਹੋਣਾ ਚਾਹੀਦਾ ਵਾ। ਤੇ ਨੈਕਸਟ ਜਿਹੜਾ ਇਹਨਾਂ ਦਾ Process ਆ, ਇਹ ਕਹਿੰਦੇ ਵੀ ਇੱਕ ਤੁਹਾਡਾ ਮਤਲਬ ਜਿਵੇਂ ਆਪਾਂ ਕਹਿੰਦੇ ਕਰੈਕਟਰ ਸਰਟੀਫਿਕੇਟ, ਤੇ ਉਹ ਹੋਣਾ ਚਾਹੀਦਾ, ਮਤਲਬ ਇਹ ਇੱਕ ਆਪਾਂ ਕ੍ਰਿਮੀਨਲ ਨਹੀਂ ਹੋਣਾ ਚਾਹੀਦਾ, ਆਪਣੇ ਤੇ ਕੋਈ ਕੇਸ ਨਹੀਂ ਹੋਣਾ ਚਾਹੀਦਾ, ਉਹ ਵੈਰੀਫਾਈ ਪੁਲਿਸ ਤੋਂ ਹੋਣਾ ਚਾਹੀਦਾ ਵਾ, ਉਹ ਇਹਨਾਂ ਦੀ ਰਿਕੁਆਇਰਮੈਂਟ ਆ। ਤੇ ਜਿਹੜਾ ਪਾਸਪੋਰਟ ਹੋਣਾ ਚਾਹੀਦਾ ਵਾ, ਉਹਦੀ ਵੈਲਿਡਿਟੀ ਵੀ ਤੁਹਾਡੀ ਘੱਟੋ ਘੱਟ ਉਹਦੀ ਜੇ ਮੰਨ ਲਓ ਐਕਸਪਾਇਰ ਵੀ ਹੋਣ ਵਾਲਾ ਤਾਂ 6 ਮਹੀਨੇ ਦੀ ਉਹਦੀ ਵੈਲਿਡਿਟੀ ਰਹਿਣੀ ਚਾਹੀਦੀ ਆ। ਅਗਰ ਵੱਧ ਆ ਤਾਂ ਐਜ਼ it good, ਤੁਹਾਡੇ ਲਈ ਵਧੀਆ ਵਾ। ਹੁਣ ਜੋ ਅੱਗੇ ਇਹਨਾਂ ਨੇ ਦੱਸਿਆ ਵੀ ਜਿਹੜੇ ਲੋੜੀਂਦੇ ਦਸਤਾਵੇਜ਼ ਹੋਰ ਚਾਹੀਦੇ ਆ ਆਪਾਂ ਨੂੰ, ਇੱਕ ਚਾਹੀਦਾ ਵਾ ਆਪਾਂ ਨੂੰ ਵੈਧ ਪਾਸਪੋਰਟ, ਤਾਂ ਤੁਹਾਡੇ ਕੋਲ ਹੋਊਗਾ ਤਾਂਹੀਓ ਤੁਸੀਂ ਅਪਲਾਈ ਕਰ ਸਕਦੇ ਹੋ। ਸਭ ਤੋਂ ਜ਼ਰੂਰੀ ਆ, ਅਗਰ ਤੁਸੀਂ ਆਧਾਰ ਕਾਰਡ, ਆਪਾਂ ਕਹਿ ਦਿੰਦੇ ਆ ਵੀ ਆਧਾਰ ਕਾਰਡ ਰਾਹੀਂ ਆਪਾਂ ਭਰ ਦਾਂਗੇ ਨਾ, ਤੁਹਾਡੇ ਕੋਲ ਪੈਨ ਕਾਰਡ ਹੋਣਾ ਜ਼ਰੂਰੀ ਆ। ਜੇਕਰ ਤੁਹਾਡੇ ਕੋਲ ਪੈਨ ਕਾਰਡ ਨਹੀਂ ਤਾਂ ਤੁਸੀਂ ਇਹ ਜਿਹੜਾ ਲੋਟਰੀ ਵੀਜ਼ਾ ਵਾ ਤੁਸੀਂ ਨਹੀਂ ਕਰ ਸਕਦੇ, ਇਹਦੇ ਵਿੱਚ ਅਪਲਾਈ ਨਹੀਂ ਕਰ ਸਕਦੇ। ਫਿਰ ਇਹਨਾਂ ਨੇ ਅੱਗੇ ਲਿਖਿਆ ਹੋਇਆ ਵਾ, ਅੱਗੇ ਇਹਨਾਂ ਨੇ ਇੱਕ ਮੈਡੀਕਲ ਸਰਟੀਫਿਕੇਟ, ਜੋ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਵੀ ਆਪਣੀ ਸਿਹਤ ਤੇ ਕਾਮਯਾਬੀ ਤੁਸੀਂ ਠੀਕ ਠਾਕ ਹੋ, ਉਹ ਮੈਡੀਕਲ ਦਸਤਾਵੇਜ਼ ਆਪਾਂ ਨੂੰ ਚਾਹੀਦਾ ਵਾ। ਇੱਕ ਪਾਸਪੋਰਟ ਸਾਈਜ਼ ਫੋਟੋ ਲੇਟੈਸਟ ਅੱਜ ਦੀ ਡੇਟ ਦੀ, ਮੰਨ ਲਓ ਜਿੱਦਾਂ ਮੰਨ ਲਓ ਆਪਾਂ ਪੁਰਾਣੀਆਂ ਲਗਾ ਦਿੰਦੇ ਹਾਂ, ਉਹ ਨਹੀਂ ਲਾਉਣੀ ਹੈਗੀ, ਅੱਜ ਸਪੈਸ਼ਲ ਨਵੀਂ ਖਿੱਚ ਕੇ ਤੁਸੀਂ ਲਗਵਾਉਣੀ ਆ। ਜੇ ਉਹ ਫੋਟੋ ਤੁਸੀਂ ਫੋਟੋਗ੍ਰਾਫੀ ਵਗੈਰਾ ਵਾਲਾ ਕਰਵਾਉਣੀ ਆ ਤਾਂ ਆਪਾਂ ਫੋਟੋਗ੍ਰਾਫੀ ਦੇ ਕੰਮ ਕਰਦੇ ਆ, ਤੁਸੀਂ ਆਪਣੇ ਕੋਲ ਜਿਹੜੇ ਲੋਕਲ ਲੋਕ ਨੇ ਉਹ ਫੋਟੋ ਕਰਵਾ ਸਕਦੇ ਹੋ। ਤੇ ਉਸ ਤੋਂ ਬਾਅਦ ਰਜਿਸਟਰ ਕਰਨ ਤੋਂ ਬਾਅਦ ਇਹਨਾਂ ਨੇ ਲਿਖਿਆ ਹੋਇਆ ਵਾ ਆਪਾਂ ਨੂੰ ਇੱਕ ਹਫ਼ਤੇ ਤੋਂ ਲੈ ਕੇ 8 ਹਫ਼ਤੇ ਦੇ ਵਿੱਚ ਵਿੱਚ ਆਪਾਂ ਨੂੰ ਉਹਦਾ ਰਿਵਾਰਡ ਜਿਹੜਾ ਯਾਨੀ ਕਿ ਆਪਣਾ ਰਿਸਪੌਂਸ ਆਊਗਾ ਵੀ ਹਾਂ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ। ਤੇ ਮੈਸੇਜ ਜਿਹੜਾ ਆਪਾਂ ਪਹਿਲਾਂ ਜਿਹੜੀ ਫੀਸ ਭਰਦੇ ਉਹਦਾ ਤਾਂ ਮੈਸੇਜ ਆਪਾਂ ਨੂੰ ਆਲਰੇਡੀ ਨਾਲ ਦੀ ਨਾਲ ਆ ਜਾਣਾ, ਪਰ ਜਿਹੜਾ ਆਪਣਾ ਉਹਨਾਂ ਨੇ ਕਰਨਾ ਵਾ ਵੀ ਹਾਂ ਤੁਸੀਂ ਬਾਹਰ ਜਾ ਸਕਦੇ ਹੋ ਜਾਂ ਨਹੀਂ ਜਾ ਸਕਦੇ, ਉਹਦੇ ਲਈ ਆਪਾਂ ਨੂੰ 8 ਹਫ਼ਤੇ ਦਾ ਇਹਨਾਂ ਨੇ ਦੱਸਿਆ ਹੋਇਆ ਵੀ 6 ਤੋਂ ਲੈ ਕੇ 8 ਹਫ਼ਤੇ ਦਾ ਇੱਥੇ Process ਆ। ਤੇ ਹੁਣ ਜਿਹੜਾ ਅੱਗੇ ਜਿਹੜੀ ਰਜਿਸਟ੍ਰੇਸ਼ਨ ਫੀਸ ਆ ਉਹ ਜਿਹੜੀ ਆਪਾਂ ਨੂੰ ਪੇ ਕਰਨੀ ਪੈਣੀ ਆ ਘੱਟੋ ਘੱਟ $25 ਜਿਹੜੀ ਮੈਂ ਦੱਸਿਆ ਸੀਗਾ ਉਹ ਤਾਂ ਹੈਗੀ ਹੈਗੀ ਆ। ਤੇ ਇੱਕ ਇਹਨਾਂ ਦੀ ਵੀਜ਼ਾ ਆਰਸੀ ਫੀਸ ਹੁੰਦੀ ਆ, ਕੋਈ ਵੀਜ਼ਾ ਅਪਲਾਈ ਜਦੋਂ ਕਰਦੇ ਆ ਆਪਾਂ ਉਹਦਾ ਅੱਗੇ Process ਚੱਲਦਾ ਵਾ, ਉਹਦੀ ਇਹ ਫੀਸ ਇੱਥੇ ਲਿਖੀ ਹੋਈ ਹੈ ਘੱਟੋ ਘੱਟ 36,000 ਜਾਂ 37,000 ਸਮਥਿੰਗ ਹੋਊਗੀ ਆਲਰੇਡੀ। ਉਹ ਤੁਹਾਨੂੰ ਜਦੋਂ ਤੁਹਾਡਾ ਵੀਜ਼ਾ ਆ ਗਿਆ ਮੰਨ ਲਓ ਉਹਦੀ ਰਿਕੁਆਇਰਮੈਂਟ ਆ ਉਹ ਤੁਹਾਨੂੰ ਅੱਗੇ ਭਰਨੀ ਪੈਣੀ ਆ। ਹੁਣ ਫਿਰ ਨੈਕਸਟ ਆਪਾਂ ਜਿਹੜੀ ਇਹਨਾਂ ਦੀ ਇੱਕ ਹੋਰ ਜਿਹੜੀ ਅੱਗੇ ਇਹਨਾਂ ਨੇ ਦੱਸਿਆ ਹੋਇਆ ਵਾ ਵੀ ਅਗਰ ਮੰਨ ਲਓ ਤੁਸੀਂ ਐਲੀਜੀਬਲ ਹੁੰਦੇ ਹੋ ਤਾਂ ਉਸ ਤੋਂ ਬਾਅਦ ਕੀ ਕੀ ਅੱਗੇ ਹੋਰ ਡਾਕੂਮੈਂਟ ਚਾਹੀਦੇ ਆ। ਬਾਕੀ ਜਿਹੜੀ ਇਹ ਸਾਰੀ ਇਨਫੋਰਮੇਸ਼ਨ ਹੈ ਨੈੱਟ ਤੇ ਪਈ ਆ, ਜਿੱਥੇ ਜਿਹੜੀ ਵੈਬਸਾਈਟ ਤੋਂ ਆਪਾਂ ਇਮੀ ਤੋਂ ਆਪਾਂ ਲੌਗਇਨ ਕਰਦੇ ਆ ਉਹ ਸਾਰੀ ਇਨਫੋਰਮੇਸ਼ਨ ਨੈੱਟ ਤੇ ਵੀ ਹੈ, ਤੁਸੀਂ ਉੱਥੇ ਵੀ ਟਰਮ ਐਂਡ ਕੰਡੀਸ਼ਨ ਪੜ੍ਹ ਸਕਦੇ ਹੋ। ਸੋ ਇੱਕ ਜਿਹੜਾ ਮੇਨ ਪੁਆਇੰਟ ਆ ਕਿ ਇੰਡੀਆ ਦੇ 1000 ਬੰਦਾ ਉਹਦੇ ਵਿੱਚ ਉਹਨਾਂ ਦਾ ਵੀਜ਼ਾ ਆ ਸਕਦਾ ਵਾ, ਤਾਂਹੀਓ ਇਹਦਾ ਨਾਮ ਲਿਖਿਆ ਹੋਇਆ ਲੋਟਰੀ, ਕਿਉਂਕਿ ਹਰੇਕ ਕੰਟਰੀ ਦੇ ਵਿੱਚ ਅਲੱਗ-ਅਲੱਗ ਕੰਡੀਸ਼ਨਾਂ ਨੇ, ਕਿੰਨੇ ਕਿੰਨੇ ਬੰਦੇ ਦੀ ਰਿਕੁਆਇਰਮੈਂਟ ਆ। ਇਹਨਾਂ ਨੇ ਆਪਣੇ ਇੰਡੀਆ ਵਾਸਤੇ ਰੱਖਿਆ ਹੋਇਆ ਵੀ 1000 ਬੰਦਾ ਇਹਨਾਂ ਨੇ ਆਪਾਂ ਨੂੰ ਉਧਰ ਬਾਹਰ ਬੁਲਾਉਣਾ ਵਾ। ਤੇ ਬਾਕੀ ਜਿਹੜਾ ਵਰਕਿੰਗ ਦਾ Process ਆ, ਜਿਵੇਂ ਉੱਥੇ ਲਿਖਿਆ ਹੋਇਆ ਵਰਕ ਐਂਡ ਟੂਰਿਸਟ ਵੀਜ਼ਾ, ਜਿੱਦਾਂ ਮੰਨ ਲਓ ਆਪਾਂ ਲਿਖਿਆ ਹੋਇਆ ਵਾ, ਤੇ ਉਹਦੇ ਵਿੱਚ ਤੁਸੀਂ 6 ਮਹੀਨੇ ਕੰਮ ਕਰ ਸਕਦੇ ਹੋ ਤੇ 4-5 ਮਹੀਨੇ ਦੀ ਸਟੱਡੀ ਵੀ ਕਰ ਸਕਦੇ ਹੋ। ਬਾਕੀ ਅਦਰ ਕੰਟਰੀਆਂ ਵੀ ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਸਾਰੀਆਂ ਕੰਡੀਸ਼ਨਾਂ ਮੈਂ ਤੁਹਾਨੂੰ ਦੱਸਤੀਆਂ। ਅਗਰ ਤੁਸੀਂ 18 ਸਾਲ ਤੋਂ ਲੈ ਕੇ 30 ਸਾਲ ਦੇ ਵਿੱਚ ਵਿੱਚ ਹੋ ਤਾਂ ਤੁਸੀਂ ਇਸ ਵੀਜ਼ੇ ਨੂੰ ਅਪਲਾਈ ਕਰ ਸਕਦੇ ਹੋ। ਤੇ ਅੱਜ ਦੀ ਇਨਫੋਰਮੇਸ਼ਨ ਦੇ ਵਿੱਚ ਇੰਨਾ ਹੀ ਸੀਗਾ। ਨੈਕਸਟ ਜਦੋਂ ਆਪਣਾ ਅੱਗੇ Process ਹੁੰਦਾ, ਮੰਨ ਲਓ ਇਹ ਸਾਰਾ ਕਾਰਵਾਈ ਹੋ ਜਾਂਦੀ ਹੈ, ਤੁਸੀਂ ਕਿੱਦਾਂ ਅੱਗੇ ਦਾ Process ਕਰਨਾ, ਉਹ ਆਪਾਂ ਇੱਕ ਨੈਕਸਟ ਵੀਡੀਓ ਲੈ ਕੇ ਆਵਾਂਗੇ। ਫਿਲਹਾਲ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜੇਕਰ ਮੇਰੇ ਦੁਆਰਾ ਬਣਾਈ ਗਈ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਤੇ YouTube channel ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਹੋਰ ਇੱਕ ਨਵੀਂ ਵੀਡੀਓ ਵਿੱਚ। ਧੰਨਵਾਦ।